1980 ਦੇ ਵਿੱਚ ਫਿਲਮ ਦੀ ਸ਼ੁਰੂਆਤ ਹੁੰਦੀ ਹੈ 'ਚੰਨ ਪ੍ਰਦੇਸੀ', ਉਹ ਫਿਲਮ ਜਿਸ ਨੂੰ National Award ਮਿਲਿਆ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਦੀ ਇਸ ਜਰਨੀ ਦੀ ਗੱਲ ਕਰੀਏ ਤਾਂ 40-45 ਸਾਲ ਦੀ ਪਿੱਛੇ ਝਾਤ ਮਾਰਦੇ ਹੋ ਤਾਂ ਕੀ ਕੁਝ ਚੇਤੇ ਆਂਦਾ, ਕੀ ਕੁਝ ਯਾਦ ਕਰਦੇ ਹੋ?
ਬਹੁਤ ਲੰਬਾ ਸਫ਼ਰ ਹੈ।
ਜੀ।
ਐਕਚੁਅਲੀ ਮੇਰੀ ਸ਼ੁਰੂਆਤ 74 75 ਤੋਂ ਹੋਈ, ਕਿਉਂਕਿ ਮੈਂ ਥੀਏਟਰ ਉਦੋਂ ਜੁਆਇਨ ਕੀਤਾ ਆਫਟਰ BA Chandigarh Punjab university ਦੇ ਵਿੱਚ। ਬਲਵੰਤ ਗਾਰਗੀ ਡਾਇਰੈਕਟਰ ਹੁੰਦੇ ਸੀ, ਤਾਂ ਉਹਨਾਂ ਨੂੰ ਮੈਂ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ, "You join this department." ਔਰ ਪਹਿਲੀ ਵਾਰੀ ਜਦ ਅਸੀਂ ਨਾਟਕ ਕੀਤਾ ਤਾਂ ਲੋਹਾਰੇ ਖੁੱਡੇ ਅਸੀਂ ਮਿਰਜ਼ਾ ਸਾਹਿਬਾ ਨਾਟਕ ਕੀਤਾ, ਤੇ ਉਹ ਨਾਟਕ ਇੱਕ ਇਹੋ ਜਿਹੀ ਚੀਜ਼ ਸੀ ਜਿਹੜੀ ਕਿ ਸ਼ੁਰੂਆਤ ਸੀ। ਉਹ ਮੁੜ ਕੇ ਕਦੇ ਵੀ I never looked back, I never left this career, ਭਾਵੇਂ ਉਹ ਟੀਚਿੰਗ ਹੋਵੇ, ਭਾਵੇਂ ਐਕਟਿੰਗ ਹੋਵੇ ਤੇ ਭਾਵੇਂ ਕੁਝ ਹੋਰ ਹੋਵੇ। ਤੇ ਲੇਕਿਨ ਥੀਏਟਰ, ਫਿਲਮਾਂ, ਟੀਵੀ, ਟੈਲੀਵਿਜ਼ਨ ਦੇ ਨਾਲ ਜੁੜੇ ਰਹੇ। ਫਿਰ 1980 ਦੇ ਵਿੱਚ, 79 ਦੇ ਵਿੱਚ ਹੀ ਅੰਮ੍ਰਿਤਸਰ ਦੂਰਦਰਸ਼ਨ ਸ਼ੁਰੂ ਹੋ ਗਿਆ ਸੀ, ਉਹਦੇ ਵਿੱਚ ਕੰਮ ਕੀਤਾ। ਪਹਿਲਾ ਲੰਬਾ ਸੀਰੀਅਲ ਸੀ ਉਹਨਾਂ ਦਾ ਸੁਪਨੇ ਤੇ ਪਰਛਾਵੇਂ, ਉਹ ਮੈਂ ਕੀਤਾ। ਤੇ ਉਸ ਤੋਂ ਬਾਅਦ 79 ਦੇ ਵਿੱਚ ਅਸੀਂ ਰੈਪਰਟਰੀ 'ਚ ਹੁੰਦੇ ਸੀ ਚੰਡੀਗੜ੍ਹ ਪਹਿਲਾਂ, 76 ਤੋਂ ਲੈ ਕੇ 78 ਤੱਕ ਅਸੀਂ ਰੈਪਰਟਰੀ ਸੀ, ਤੇ ਉੱਥੇ ਬੈਠ ਕੇ ਅਸੀਂ ਸਟੋਰੀ ਲਿਖਦੇ ਸੀ। ਬਲਦੇਵ ਗਿੱਲ, ਬਲਦੇਵ ਗਿੱਲ ਸਾਡੇ ਸੀਨੀਅਰ ਸੀ। ਉੱਥੇ ਕਈ ਤਰ੍ਹਾਂ ਦੇ ਆਰਟਿਸਟ ਇਕੱਠੇ ਹੋ ਕੇ ਅਸੀਂ ਪਲੇਜ਼ ਕਰਦੇ ਸੀ। ਪਹਿਲਾ ਪਲੇ ਅਸੀਂ ਕੇਸਰੋ ਕੀਤਾ ਸੀ, ਜਿਸ ਦੇ 80 ਸ਼ੋਜ਼ ਕੀਤੇ, ਔਰ 77 ਦੇ ਕੈਲੰਡਰ ਤੇ ਕੇਸਰੋ ਦੀ ਫੋਟੋ ਸੀ। ਮਤਲਬ ਪੰਜਾਬ ਗਵਰਨਮੈਂਟ ਦੀ ਹਿਸਟਰੀ 'ਚ ਅੱਜ ਤੱਕ ਨਹੀਂ ਹੋਇਆ ਕਿ ਕੋਈ ਵੀ ਆਰਟਿਸਟ ਦੀ ਫੋਟੋ ਹੋਵੇ, ਲੇਕਿਨ ਉਹ ਕੇਸਰੋ ਨਾਟਕ ਇੰਨਾ ਪਾਵਰਫੁਲ ਸੀਗਾ ਕਿ ਉਹਦੀ ਫੋਟੋ ਪੰਜਾਬ ਦੇ ਕੈਲੰਡਰ ਤੇ ਲੱਗੀ। ਸੋ ਬੜੇ ਮਾਣ ਵਾਲੀ ਗੱਲ ਸੀ ਉਸ ਟਾਈਮ ਸਾਡੇ ਲਈ, ਬਟ ਸਾਨੂੰ ਪਤਾ ਨਹੀਂ ਸੀ ਹੁੰਦਾ ਵੀ ਕੀ ਹੈ ਸ਼ੋਹਰਤ, ਕੀ ਹੈ ਕੁਝ, ਬਸ ਅਸੀਂ ਆਪਣਾ ਕੰਮ ਕਰਦੇ ਸੀ, ਬਹੁਤ ਇੰਜੋਏ ਕਰਦੇ ਸੀ ਕੰਮ ਨੂੰ। ਤੇ ਉੱਥੇ ਬੈਠ ਕੇ ਬਲਦੇਵ ਗਿੱਲ ਨੇ ਸਟੋਰੀ ਲਿਖੀ ਚੰਨ ਪਰਦੇਸੀ ਦੀ, ਤਾਂ ਉਹਨਾਂ ਨੇ ਕਿਹਾ, ਸਾਰੇ ਕਹਿੰਦੇ ਬੜੀ ਬੋਲਡ ਸਟੋਰੀ ਹੈ, ਛੱਡ ਯਾਰ, ਐਦਾਂ ਨਹੀਂ ਹੁੰਦਾ ਪੰਜਾਬ ਦੇ ਵਿੱਚ। ਹੌਲੀ ਹੌਲੀ ਜਦ ਉਹਨੇ ਡਿਵੈਲਪ ਕੀਤੀ ਉਹ ਸਟੋਰੀ ਤਾਂ ਬੰਬੇ ਲੈ ਕੇ ਗਏ। ਉਹ ਕਹਿੰਦੇ ਵੀ ਐਦਾਂ ਫਿਲਮ ਨਹੀਂ ਬਣਦੀ, ਤਾਂ ਬੰਬੇ ਲੈ ਕੇ ਗਏ। ਬੰਬੇ ਜਾ ਕੇ ਸਾਰੇ ਰੋਲ ਚੇਂਜ ਹੋ ਗਏ। ਕਹਿੰਦੇ ਵੀ ਇਹਦੇ ਲਈ ਤੁਹਾਨੂੰ ਪ੍ਰੋਫੈਸ਼ਨਲ ਐਕਟਰਸ ਲੈਣੇ ਪੈਣਗੇ, ਔਰ ਸਿਰਫ ਮੇਰਾ ਰੋਲ ਸੀ ਐਜ਼ ਅ ਨਿਊ ਕਮਰ, ਮੇਰਾ ਰੋਲ ਉੱਥੇ ਦੀ ਉੱਥੇ ਰਿਹਾ। ਉਹ ਕਹਿੰਦੇ ਨਹੀਂ, ਇਹ ਠੀਕ ਹੈ, ਨਿਊ ਕਮਰ ਹੀ ਚਾਹੀਦੀ ਹੈ ਲੜਕੀ। ਤੇ ਬਲਦੇਵ ਗਿੱਲ ਆਪ ਰੋਲ ਕਰ ਰਹੇ ਸੀ ਜਗੀਰਦਾਰ ਦਾ, ਉਹ ਅਮਰੀਸ਼ ਪੁਰੀ ਨੂੰ ਦਿੱਤਾ। Then Kulbhushan Kharbanda ਦਾ ਰੋਲ ਕੋਈ ਹੋਰ ਕਰ ਰਿਹਾ ਸੀ, ਰਾਣਾ ਜੰਗ ਬਹਾਦਰ ਸੀ ਉੱਥੇ, ਮੋਹਨ ਬੱਗਨ ਸੀ, ਵਰਿਆਮ ਮਸਤ ਸੀ, ਇਹ ਸਾਰੇ ਐਕਟਰ ਸੀਗੇ ਅਸੀਂ ਰੈਪਰਟਰੀ ਦੇ ਵਿੱਚ। ਤੇ ਅਸੀਂ ਬਹੁਤ ਕੁਝ ਇਕੱਠੇ ਪਲਾਨ ਕੀਤਾ ਸੀਗਾ। ਤੇ ਬੰਬੇ ਜਾ ਕੇ ਜਦ ਸਭ ਕੁਝ ਚੇਂਜ ਹੋ ਗਿਆ ਤਾਂ 79 ਦੇ ਵਿੱਚ ਜਿਹੜੀ ਚੰਨ ਪਰਦੇਸੀ ਸ਼ੁਰੂ ਹੋਈ, ਔਰ ਇਸ ਦੇ ਵਿੱਚ ਇੱਕ ਟੀਮ ਵਰਕ ਸੀ, ਜਿਵੇਂ ਚਿਤਰਾਰਥ ਜੀ ਨੇ ਇਹਨੂੰ ਡਾਇਰੈਕਟ ਕੀਤਾ, ਪੀਪਟ ਜੀ ਨੇ ਸਕਰੀਨ ਪਲੇ ਲਿਖਿਆ, ਔਰ ਜਦ ਰਮਾ ਵਿਜ ਨੂੰ ਸੀਨ ਸਮਝਾਉਣਾ ਹੁੰਦਾ ਸੀ ਜਾਂ ਡਾਇਲੋਗ ਯਾਦ ਕਰਾਉਣੇ ਹੁੰਦੇ ਸੀ, ਮੇਰੇ ਖਿਆਲ ਬਲਦੇਵ ਗਿੱਲ 3-3 ਘੰਟੇ ਉਹਨਾਂ ਦੇ ਨਾਲ ਡਾਇਲੋਗ ਦੀ ਪ੍ਰੈਕਟਿਸ ਕਰਦੇ ਸੀ।
ਓਕੇ, ਵਾਹ।
ਮਤਲਬ ਤਾਂ ਕਿ ਉਹ ਸ਼ੁੱਧ ਪੰਜਾਬੀ ਬੋਲ ਸਕੇ, ਜੋ ਪੰਜਾਬੀ ਆਪਾਂ ਬੋਲਦੇ ਹਾਂ ਔਰ ਮਾਲਵੇ ਦੀ ਪੰਜਾਬੀ।
ਸੋ ਇਹਦਾ ਨਾਮ ਪਹਿਲਾਂ ਕਿੱਕਰਾਂ ਵਾਲੇ ਕਿੱਲੇ ਸੀ, ਫਿਰ ਹੌਲੀ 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 ਚੰਨ ਪ੍ਰਦੇਸੀ ਆ ਗਿਆ, and still it's a milestone for Punjabi cinema.
ਬਿਲਕੁਲ। ਸੋ ਅੱਜ ਵੀ ਉਸ ਫਿਲਮ ਦਾ ਜਿਹੜਾ ਆ ਉਹ ਹਮੇਸ਼ਾ ਜ਼ਿਕਰ ਹੁੰਦਾ ਆ। ਸੋ ਮੈਮ, ਉਸ ਟਾਈਮ ਤੇ ਕਿਵੇਂ ਸੀ, ਕਿਉਂਕਿ ਜਿੰਨੇ ਵੀ ਐਕਟਰ ਸੀ ਜਿਹੜੇ ਕੰਮ ਕਰ ਰਹੇ ਸੀ, ਇੰਨਾ ਅਜੇ ਨਹੀਂ ਸੀ ਉਹਨਾਂ ਦਾ ਰੁਤਬਾ ਜਾਂ ਇੰਨਾ ਲੋਕ ਨਹੀਂ ਸੀ ਜਾਣ ਰਹੇ, ਪਰ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਉਦੋਂ ਹਰ ਕੋਈ ਹਰ ਐਕਟਰ ਨੂੰ ਜਾਣਦਾ ਸੀ, ਹਰ ਕੋਈ ਜਿਹੜਾ ਇੱਕ ਆਪਣੀ ਇਮੇਜ, ਇੱਕ ਆਪਣਾ ਕਰੈਕਟਰ ਜਿਹੜਾ ਸੀ ਉਹ ਸੈੱਟ ਕਰ ਚੁੱਕਾ ਸੀ, ਇੰਡਸਟਰੀ ਦੀ ਗੱਲ ਕਰੀਏ ਜਾਂ ਲੋਕਾਂ ਦੇ ਵਿੱਚ। ਜਦੋਂ ਤੱਕ ਫਿਲਮ ਬਣਦੇ ਬਣਦੇ ਰਿਲੀਜ਼ਿੰਗ ਤੱਕ ਆਈ ਤਾਂ ਤੁਸੀਂ ਕੀ ਚੇਂਜ ਆਪਣੇ ਆਪ ਵਿੱਚ ਸਭ ਨੇ ਮਹਿਸੂਸ ਕੀਤਾ?
ਫਿਲਮ ਬਣਦੇ ਬਹੁਤ ਪਿਆਰ ਨਾਲ ਬਣਾਈ ਗਈ ਸੀ, 3 ਸਾਲ ਲੱਗ ਗਏ ਸੀ। 79 'ਚ ਸ਼ੁਰੂ ਹੋਈ ਤਾਂ 81 ਦੇ ਵਿੱਚ ਰਿਲੀਜ਼ ਹੋਈ ਹੈ ਫਿਲਮ। ਤੇ ਇਨ ਦਾ ਮੀਨ ਟਾਈਮ ਰਾਜ ਬੱਬਰ ਨੇ ਇਨਸਾਫ ਕਾ ਤਰਾਜ਼ੂ ਕੀਤੀ, ਉਹ ਸਟਾਰ ਬਣ ਗਿਆ। Om Puri started working in parallel cinema, ਜਿਹੜਾ ਅਸੀਂ ਕਹਿੰਦੇ ਆਰਟ ਸਿਨੇਮਾ ਦੇ ਵਿੱਚ ਕੰਮ ਕਰ ਰਹੇ ਸੀ। ਅਮਰੀਸ਼ ਪੁਰੀ ਥੀਏਟਰ ਚੋਂ ਫਿਲਮਾਂ ਚ ਆਏ, ਕੁਲਭੂਸ਼ਣ ਖਰਬੰਦਾ ਥੀਏਟਰ ਤੋਂ ਸ਼ਾਮਾਨੰਦ ਜਲਾਨ ਨਾਲ ਕੰਮ ਕਰ ਰਹੇ ਸੀ, ਉਹ ਆਏ। ਤਾਂ ਉਹ ਸਾਰੇ ਇੱਕਦਮ ਹਿੰਦੀ ਫਿਲਮਾਂ ਦੇ ਐਕਟਰ ਬਣ ਗਏ। ਔਰ ਬਾਈ ਦਾ ਟਾਈਮ ਪੰਜਾਬੀ ਫਿਲਮ ਚੰਨ ਪ੍ਰਦੇਸੀ ਰਿਲੀਜ਼ ਹੋਈ ਤਾਂ ਉਹਨਾਂ ਦਾ ਲੈਵਲ ਇੱਕਦਮ ਅਪ ਸੀਗਾ। ਸੋ ਉਸ ਨੇ ਫਿਲਮ ਨੂੰ ਬਹੁਤ ਚੱਕਿਆ। ਦੂਸਰੀ ਫਿਲਮ ਦੀ ਪਰਫਾਰਮੈਂਸ ਸੀਗੀ, ਸਾਰੇ ਆਪਣੇ ਰੋਲ ਦੇ ਵਿੱਚ ਇੰਨੇ ਫਿੱਟ ਸੀ। ਮੈਨੂੰ ਨਹੀਂ ਲੱਗਦਾ ਕਿ ਇੰਨੀ ਐਂਟਰਟੇਨਿੰਗ ਸਟੋਰੀ ਹਜੇ ਤੱਕ ਪੰਜਾਬੀ ਸਿਨੇਮਾ 'ਚ ਆਈ ਹੈ। ਔਰ ਤੀਸਰਾ ਸੀ ਟੀਮ ਵਰਕ ਸੀਗਾ, ਮਤਲਬ ਉਹ ਫਿਲਮ ਪੜ੍ਹੇ ਲਿਖੇ ਬੰਦਿਆਂ ਨੇ ਬਣਾਈ ਸੀ, ਜੋ ਪੂਨਾ ਇੰਸਟੀਚਿਊਟ ਤੋਂ ਐਜੂਕੇਟਿਡ ਸੀ ਜਾਂ ਇੱਥੇ ਥੀਏਟਰ ਡਿਪਾਰਟਮੈਂਟਸ ਤੋਂ ਐਜੂਕੇਟਿਡ ਸੀ, ਤਾਂ ਉਹਨਾਂ ਨੇ ਹੌਲੀ ਹੌਲੀ ਉਹ ਫਿਲਮ ਦੀ ਫਰੇਮਿੰਗ ਉਹ ਸਿੱਖੀ। ਐਂਡ ਖਾਸ ਤੌਰ ਤੇ ਮਨਮੋਹਨ ਸਿੰਘ ਜੀ, ਜਿਨ੍ਹਾਂ ਨੇ ਕੈਮਰਾ ਕੀਤਾ ਔਰ ਗਾਇਆ ਵੀ, ਮਤਲਬ ਉਹ ਜਾ ਕੇ ਅੱਗੇ ਕਿਸੇ ਨੂੰ ਪਤਾ ਨਹੀਂ ਸੀ ਕਿ ਚੰਨ ਪ੍ਰਦੇਸੀ ਚੰਨ ਪ੍ਰਦੇਸੀ ਬਣ ਜਾਏਗੀ। So that was the point ਕਿ everybody was working blindly and having faith in each other. So ਮਤਲਬ ਐਂਡ 'ਚ ਜਦ ਸਾਰੀ ਫਿਲਮ ਬਣਾ ਲਈ, ਪਤਾ ਲੱਗਿਆ ਕਿ ਤੁਸੀਂ ਤਾਂ ਮੇਹਰ ਮਿੱਤਲ ਜੀ ਨੂੰ ਨਹੀਂ ਪਾਇਆ, ਮੇਹਰ ਮਿੱਤਲ ਜੀ ਬਿਨਾਂ ਫਿਲਮ ਨਹੀਂ ਵਿਕਦੀ।
ਓਕੇ, ਉਸ ਟਾਈਮ ਤੇ।
ਹਾਂਜੀ, ਫਿਰ ਉਹਨਾਂ ਨੇ ਮੇਹਰ ਮਿੱਤਲ ਦੇ ਰੋਲ ਲਿਖਿਆ ਤੇ ਉਹਨੂੰ ਵਿੱਚ ਵਿੱਚ ਇਨਸਰਟ ਕੀਤਾ, ਸਨੈਪਟਸ ਬਣਾਏ। ਤਾਂ ਐਦਾਂ ਜਿਹੜੀ ਪੰਜਾਬੀ ਫਿਲਮ ਦੀ ਚੰਨ ਪ੍ਰਦੇਸੀ ਦੀ ਗਰੋਥ ਹੋਈ ਐਂਡ ਜਿਹੜੀ ਕਿ ਅਸੀਂ ਸਾਰਿਆਂ ਨੇ ਦੇਖੀ ਹੋਈ। I was a student that time ਜਦ ਸਟਾਰਟ ਕੀਤੀ ਹੈ। ਮੈਂ ਐਕਚੁਅਲੀ ਐਮਏ ਕਰ ਰਹੀ ਸੀ ਜਦ ਰਿਲੀਜ਼ ਹੋਈ ਹੈ ਫਿਲਮ, ਤਾਂ ਮੈਨੂੰ ਪਤਾ ਮੈਂ ਯੂਨੀਵਰਸਿਟੀ ਦੇ ਵਿੱਚ ਲੋਕ ਮੈਨੂੰ ਦੇਖਣ ਆਉਂਦੇ ਸੀ ਵੀ ਇਹ ਕੁੜੀ ਹੈ ਜਿਹਨੇ ਚੰਨ ਪ੍ਰਦੇਸੀ 'ਚ ਕੰਮ ਕੀਤਾ।
ਅੱਛਾ, ਓਕੇ।
ਹਾਂ ਜੀ, ਤੇ ਬਹੁਤ ਅੱਛਾ ਲੱਗਦਾ ਸੀ। ਮੈਨੂੰ ਲੱਗਦਾ ਸੀ ਕਿਉਂ ਮੈਨੂੰ ਦੇਖਣ ਆਏ ਨੇ, ਮੈਂ ਤਾਂ ਕੁਝ ਵੀ ਨਹੀਂ ਇਹੋ ਜਿਹਾ ਕੀਤਾ। ਮਤਲਬ ਅਸੀਂ ਬੜੇ ਇਗਨੋਰੈਂਟ ਸੀਗੇ that ਵੇ ਕਿ ਮੀਡੀਆ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ ਹੁੰਦਾ। ਜੈਸੇ ਪੰਜਾਬੀ ਫਿਲਮ ਇੰਨੀ ਮਸ਼ਹੂਰ ਹੋ ਗਈ, 18 ਹਫ਼ਤੇ ਚੱਲ ਰਹੀ ਹੈ ਚੰਨ ਪ੍ਰਦੇਸੀ, ਤਾਂ ਉਸ ਨੂੰ ਜਦ ਮੈਨੂੰ ਲੱਗਦਾ ਸੀ ਫਿਰ ਕੀ ਵੱਡੀ ਗੱਲ ਹੈ, ਤੇ ਲੇਕਿਨ ਹੌਲੀ ਹੌਲੀ ਪਤਾ ਲੱਗਿਆ ਕਿ ਬਹੁਤ ਵੱਡੀ ਗੱਲ ਸੀਗੀ।
ਜੀ, ਕਿਉਂਕਿ ਉਹ ਲੋਕਾਂ ਦਾ ਪਿਆਰ, ਉਹ ਕ੍ਰੇਜ਼ ਤੁਹਾਨੂੰ ਉਦੋਂ ਹੀ ਉਸ ਫਿਲਮ ਤੋਂ ਬਾਅਦ ਮਿਲਣ ਲੱਗ ਗਿਆ।
ਉਦੋਂ ਹੀ ਮਿਲਿਆ, ਹਾਂ, ਉਦੋਂ ਹੀ ਮਿਲਿਆ, ਬਿਲਕੁਲ।
ਜੀ, ਜਿਵੇਂ ਮੈਮ ਤੁਸੀਂ ਕਿਹਾ ਕਿ 18 ਹਫ਼ਤੇ ਫਿਲਮ ਜਿਹੜੀ ਆ ਉਹ ਚੱਲਦੀ ਰਹੀ ਆ, ਤਾਂ ਜਿੰਨੇ ਫਿਲਮ ਤੇ ਪੈਸੇ ਲੱਗੇ ਸੀ ਉਹ ਦਿਨਾਂ ਦੇ ਵਿੱਚ ਪ੍ਰੋਡਿਊਸਰਸ ਨੇ ਵਸੂਲ ਕਰ ਲਏ ਸੀ?
ਵਸੂਲ ਤਾਂ ਕੀਤੇ ਸੀ, ਬਟ ਖਰਚੇ ਬਹੁਤ ਜ਼ਿਆਦਾ ਸੀ ਸਾਡੇ। ਉਦੋਂ ਅਸੀਂ ਇੰਨਾ ਫਿਲਮ ਤੇ ਪੈਸਾ ਖਰਚਿਆ ਸੀ ਕਿ ਨੋਬਡੀ could afford. ਜਿਹੜੇ ਤਿੰਨ ਪ੍ਰੋਡਿਊਸਰ ਸੀਗੇ, ਉਹਨਾਂ ਨੇ ਆਪਣੀਆਂ ਜ਼ਮੀਨਾਂ, ਆਪਣੇ ਘਰ ਸਭ ਕੁਝ ਵੇਚ ਦਿੱਤਾ ਸੀ। ਉਹ ਹਜੇ ਤੱਕ ਵੀ ਕੋਪ ਅਪ ਨਹੀਂ ਕਰ ਸਕੇ ਵਿਦ ਮਨੀ ਵਾਈਜ਼।
ਫਿਲਮ ਦੇ ਲਈ ਘਰ ਤੇ ਜ਼ਮੀਨ ਵੇਚਤੀ ਉਹਨਾਂ ਨੇ?
ਹਾਂਜੀ, ਇੰਨਾ ਪੈਸ਼ਨ ਸੀਗਾ। ਤੇ ਉਹਦੇ ਵਿੱਚੋਂ ਚੀਮਾ ਸਾਹਿਬ ਸੀਗੇ, ਬਲਦੇਵ ਗਿੱਲ ਸੀ ਇੱਕ, ਉਹਨਾਂ ਦੀ ਡੈਥ ਹੋ ਗਈ, ਯੋਗਰਾਜ ਸਿੰਘ ਸੀਗੇ, ਪੰਜਾਬ ਇਲੈਕਟ੍ਰਿਸਿਟੀ ਬੋਰਡ ਦੇ ਵਿੱਚ ਕੰਮ ਕਰਦੇ ਸੀ। ਮਤਲਬ ਉਹ ਬਹੁਤ ਐਂਡ ਚ ਆ ਕੇ ਰਲੇ ਨੇ, ਲੇਕਿਨ ਫਿਲਮ ਦਾ ਪੈਸ਼ਨ ਹੀ ਇੰਨਾ ਜ਼ਿਆਦਾ ਸੀ ਕਿ ਬਣਾਉਣੀ ਹੈ ਬਸ ਇਹ ਫਿਲਮ। ਉਸ ਜ਼ਮਾਨੇ ਦੇ ਵਿੱਚ ਮੈਨੂੰ ਯਾਦ ਹੈ ਕਿ ਦੋ ਸ਼ਡਿਊਲ ਹੋ ਗਏ ਸਾਡੇ, ਤੀਸਰਾ ਸ਼ਡਿਊਲ ਹੋਣਾ ਸੀ ਤੇ ਚੌਥਾ ਸ਼ਡਿਊਲ ਅਸੀਂ ਪੈਚ ਵਰਕ ਕੀਤਾ ਬੰਬੇ ਦੇ ਵਿੱਚ ਕਿ ਨਹੀਂ, ਜੇ ਇਸ ਸੀਨ ਦੇ ਵਿੱਚ ਕੋਈ ਗੈਪ ਆ ਰਿਹਾ ਤਾਂ it must be filled, otherwise ਕੋਈ ਵੀ ਬੰਦਾ ਪੰਜਾਬੀ ਫਿਲਮ ਤੇ ਉਸ ਟਾਈਮ ਦੇ ਵਿੱਚ ਓਨੇ ਪੈਸੇ ਨਹੀਂ ਖਰਚਦਾ।